ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਤਾਂ ਲਗਾਤਾਰ ਵੱਧ ਰਹੀਆਂ ਨੇ ਤੇ ਇਹਨਾਂ ਨੂੰ ਠੱਲ ਪਾਉਣ ਦੇ ਲਈ ਬਠਿੰਡਾ ਪੁਲਿਸ ਦੇ ਵੱਲੋਂ ਚਲਾਈ ਮੁਹਿੰਮ ਦੇ ਤਹਿਤ ਥਾਣਾ ਥਰਮਲ ਦੀ ਪੁਲਿਸ ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਤਾਂ ਕੁਝ ਦਿਨਾਂ ਪਹਿਲਾਂ ਇੱਕ ਘਰ ਦੇ ਬਾਹਰੋਂ ਅਨੋਵਾ ਗੱਡੀ ਚੋਰੀ ਹੋਣ ਦੇ ਮਾਮਲੇ 'ਚ ਕਾਰਵਾਈ ਕਰਦਿਆਂ ਪੁਲਿਸ ਨੇ ਕਾਰ ਚੋਰੀ ਕਰਨ ਵਾਲੇ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਦਰਅਸਲ ਇਹ ਜਾਣਕਾਰੀ ਥਾਣਾ ਥਰਮਲ ਦੇ ਐਸਐਚਓ ਗੁਰਦਰਸ਼ਨ ਸਿੰਘ ਦੇ ਵੱਲੋਂ ਸਾਂਝੀ ਕੀਤੀ ਗਈ ਹੈ। ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਕੁਝ ਦਿਨਾਂ ਪਹਿਲਾਂ ਇੱਕ ਇਲਾਕੇ ਦੇ ਵਿੱਚ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ, ਜਿਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਘਰ ਦੇ ਬਾਹਰ ਖੜੀ ਇਨੋਵਾ ਗੱਡੀ ਅਚਾਨਕ ਹੀ ਗਾਇਬ ਹੋ ਗਈ ਹੈ। ਸ਼ਿਕਾਇਤਕਰਤਾ ਦਾ ਕਹਿਣਾ ਹੈ ਕਿ ਉਸ ਨੂੰ ਪਤਾ ਵੀ ਨਹੀਂ ਲੱਗਾ ਕਿ ਆਖਰਕਾਰ ਗਈ ਕਿੱਥੇ ਹੈ। ਉਹਨਾਂ ਚੋਰੀ ਦਾ ਸ਼ੱਕ ਜਤਾਇਆ ਸੀ। ਸ਼ਿਕਾਇਤ ਮਿਲਦਿਆਂ ਹੀ ਪੁਲਿਸ ਵਿਭਾਗ 'ਚ ਹੜਕੰਪ ਮਚ ਜਾਂਦਾ ਹੈ ਤੇ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲੈਂਦਿਆਂ ਹੋਇਆਂ ਐਸਐਚਓ ਨੇ ਤੁਰੰਤ ਇੱਕ ਵਿਸ਼ੇਸ਼ ਟੀਮ ਦਾ ਗਠਨ ਕੀਤਾ ਤੇ ਇਸੇ ਦਰਮਿਆਨ ਜਦ ਤਫਤੀਸ਼ ਕੀਤੀ ਗਈ ਤਾਂ ਆਲੇ ਦੁਆਲੇ ਦੀ ਸੀਸੀਟੀਵੀ ਫੁਟੇਜ ਖੰਗਾਲੀ ਗਈ ਹੈ ਤੇ ਸੂਚਨਾ ਤਕਨੀਕ ਦੀ ਮਦਦ ਦੇ ਨਾਲ ਕਈ ਐਂਗਲਸ ਤੋਂ ਇਸ ਮਾਮਲੇ ਦੀ ਜਾਂਚ ਹੁੰਦੀ ਹੈ ਤੇ ਕਈ ਸੁਰਾਗ ਸਾਹਮਣੇ ਆਉਂਦੇ ਨੇ, ਜਿਸ ਤੋਂ ਬਾਅਦ ਉਹਨਾਂ ਦੱਸਿਆ ਹੈ ਕਿ ਜਾਂਚ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਕੋਈ ਬਾਹਰੀ ਨਹੀਂ ਬਲਕਿ ਉਹ ਵਿਅਕਤੀ ਸਨ ਜੋ ਕੁਝ ਦਿਨਾਂ ਪਹਿਲਾਂ ਸ਼ਿਕਾਇਤਕਰਤਾ ਦੇ ਘਰ ਏਸੀ ਦੀ ਮੁਰੰਮਤ ਕਰਨ ਆਏ ਸਨ। ਤਾਂ ਏਸੀ ਰਿਪੇਅਰ ਕਰਨ ਦੌਰਾਨ ਇਹਨਾਂ ਮੁਲਜ਼ਮਾਂ ਨੇ ਅ, ਗੱਡੀ ਦੇ ਮਾਲਕ ਦੀ ਇਨੋਵਾ ਗੱਡੀ ਦੀ ਇੱਕ ਵਾਧੂ ਚਾਬੀ ਤੇ ਨਜ਼ਰ ਰੱਖੀ, ਉਸ ਨੂੰ ਚੁੱਕ ਲਿਆ ਤੇ ਚੋਰੀ ਦੀ ਯੋਜਨਾ ਬਣਾਈ ਤੇ ਕੁਝ ਦਿਨਾਂ ਬਾਅਦ ਮੌਕਾ ਵੇਖ ਕੇ ਗੱਡੀ ਨੂੰ ਚੁੱਕ ਕੇ ਲੈ ਜਾਂਦੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਇਹ ਕਹਿਣਾ ਹੈ ਕਿ ਲੋਕੇਸ਼ਨ ਟਰੇਸ ਹੋਈ ਤੇ ਇੱਕ ਗੁਪਤ ਆਪਰੇਸ਼ਨ ਚਲਾ ਕੇ ਇਹਨਾਂ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਤੇ ਇਨੋਵਾ ਗੱਡੀ ਵੀ ਬਰਾਮਦ ਕਰ ਲਈ ਗਈ ਹੈ। ਤੇ ਐਸਐਚਓ ਦਾ ਕਹਿਣਾ ਕਿ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਇਹ ਵੀ ਪਤਾ ਲਾਇਆ ਜਾ ਸਕੇ ਕਿ ਆਖਰ ਇਹਨਾਂ ਵੱਲੋਂ ਹੋਰ ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਹੈ ਜਾਂ ਫਿਰ ਕੀ ਕਿਸੇ ਵੱਡੇ ਗਿਰੋਹ ਦੇ ਨਾਲ ਇਹਨਾਂ ਦੇ ਸਬੰਧ ਨੇ। ਤਾਂ ਉਹਨਾਂ ਆਮ ਜਨਤਾ ਨੂੰ ਵੀ ਅਪੀਲ ਕੀਤੀ ਹੈ ਕਿ ਘਰ ਦੇ ਵਿੱਚ ਕਿਸੇ ਬਾਹਰੀ ਵਿਅਕਤੀ ਨੂੰ ਕੰਮ ਦੇ ਲਈ ਬੁਲਾਉਣ ਵੇਲੇ ਪੂਰੀ ਸਾਵਧਾਨੀ ਵਰਤੀ ਜਾਵੇ ਤੇ ਜਲਦੀ ਇਹਨਾਂ ਮੁਲਜ਼ਮਾਂ ਨੂੰ ਹੁਣ ਅਦਾਲਤ 'ਚ ਪੇਸ਼ ਕੀਤਾ ਜਾਵੇਗਾ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਥਾਣਾ?
ਐਸਆਈ ਗੁਰਦਰਸ਼ਨ ਸਿੰਘ, ਮੁੱਖ ਅਫਸਰ ਥਾਣਾ ਥਰਮਲ ਬਠਿੰਡਾ ਜੀ।
ਇੱਕ ਮਾਮਲਾ ਦਰਜ ਕੀਤਾ ਸੀ, ਕੀ ਮਾਮਲਾ ਸੀ?
ਰਿਸ਼ਵ ਗੁ- ਗੁਪਤਾ ਇੱਕ ਜੋ ਪ੍ਰਾਈਵੇਟ ਕੰਟਰੈਕਟਰ ਆ, ਉਹਨੇ ਦੋ- ਮਿਤੀ ਤਿੰਨ ਸੱਤ ਦੋ ਹਜ਼ਾਰ ਪੱਚੀ ਨੂੰ ਥਾਣੇ ਇਤਲਾਹ ਦਿੱਤੀ ਸੀ ਕਿ ਉਸ ਦੀ ਜਿਹੜੀ ਇਨੋਵਾ ਕਾਰ ਆ P V zero ਤਿੰਨ A F ਸਤਾਹਠ ਸਤੱਤਰ ਸਤਾਹਠ, ਉਹ ਮਿਤੀ ਦੋ ਤਿੰਨ ਦੀ ਦਰਮਿਆਨੀ ਰਾਤ ਨੂੰ ਕੋਈ ਨਾਮਮਾਲੂਮ ਵਿਅਕਤੀ ਚੋਰੀ ਕਰਕੇ ਲੈ ਗਿਆ, ਜਿਸ ਦੇ ਬਿਆਨ ਤੇ ਤਫਤੀਸ਼ ਕਰਕੇ ਹੌਲਦਾਰ ਔਰ ਐਫਰਟ ਦੌਰਾਨ ਇਹ ਪਾਇਆ ਗਿਆ ਵੀ ਇੱਕ ਜਗਦੀਪ ਸਿੰਘ ਨਾਮ ਦਾ ਵਿਅਕਤੀ ਜੋ ਕਿ ਏਸੀ ਰਿਪੇਅਰ ਦਾ ਕੰਮ ਕਰਦਾ ਸੀਗਾ, ਉਹਨਾਂ ਦੇ ਘਰ ਰਿਪੇਅਰ ਕਰਨ ਆਇਆ ਸੀਗਾ ਹੁਣ ਵਾਕਿਆ ਤੋਂ ਦੋ ਤਿੰਨ ਦਿਨ ਪਹਿਲਾਂ। ਉਹ ਰਿਪੇਅਰ ਕਰਦੇ ਸਮੇਂ ਉੱਤੇ ਗੱਡੀ ਦੀ ਚਾਬੀ, ਜਿਹੜੀ ਸੈਕਿੰਡ ਚਾਬੀ ਸੀ, ਉਹ ਚੋਰੀ ਕਰਕੇ ਲੈ ਗਿਆ ਤੇ ਉਸਨੇ ਉਸ ਵਾਕਿਆ ਤੋਂ ਦੋ ਤਿੰਨ ਦਿਨ ਬਾਅਦ ਆਪਣੇ ਦੋ ਸਾਥੀ ਹੋਰ ਬੁਲਾ ਕੇ ਰਾਤ ਨੂੰ ਉਸ ਚਾਬੀ ਦੀ ਵਰਤੋਂ ਕਰਦੇ ਹੋਏ ਇਨੋਵਾ ਗੱਡੀ ਚੋਰੀ ਕਰਕੇ ਲੈ ਗਿਆ।
ਜੋ ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਉਣ ਤੇ ਕੱਲ੍ਹ ਹੌਲਦਾਰ ਅਰੁਣ ਕੁਮਾਰ, ਏਐਸਆਈ ਸੰਜੀਵ ਕੁਮਾਰ ਜੀ ਜੋ ਪੀਸੀਆਰ ਤੇ ਹਨ, ਇਹਨਾਂ ਨੇ ਸਾਰਿਆਂ ਨੇ ਇੱਕ ਟੀਮ ਬਣਾ ਕੇ ਉਸ ਗੱਡੀ ਨੂੰ ਦੋਸ਼ੀਆਂ ਅਪ- ਹਰਦੀਪ ਸਿੰਘ ਅਤੇ ਇੱਕ ਜਿਹੜਾ ਦੂਸਰਾ ਦੋਸ਼ੀ ਹੈ ਨਾਲ ਉਹਦੇ, ਉਹਨਾਂ ਨੂੰ ਕਾਬੂ ਕਰਕੇ ਗੱਡੀ ਬਰਾਮਦ ਕਰ ਲਈ ਹੈ।
ਤੇ ਕਿ ਟੋਟਲ ਕਿੰਨੇ ਵਿਅਕਤੀ ਹੈ ਜੀ?
ਇਹ 'ਚ ਕੁੱਲ ਤਿੰਨ ਦੋਸ਼ੀ ਆ, ਦੋ ਦੋਸ਼ੀ ਗ੍ਰਿਫਤਾਰ ਕਰ ਲਏ ਹਨ।
ਕਿੱਥੋਂ ਦੇ ਰਹਿਣ ਵਾਲੇ ਨੇ ਤਿੰਨੋਂ?
ਇਹ ਇੱਕ ਡੱਬਵਾਲੀ ਦਾ ਨਹੀਂ, ਦੋ ਹੈਗੇ ਆ ਫਾਜ਼ਿਲਕਾ ਸਾਈਡ।
ਮੰਨ ਲਓ ਵੀ ਮਾਮਲਾ ਕੋਈ ਦਰਜ ਹੈ ਨਾ?
ਨਹੀਂ, ਪਹਿਲਾਂ ਤਾਂ ਇਹਨਾਂ ਤੇ ਕੋਈ ਮੁਕੱਦਮਾ ਦਰਜ ਨਹੀਂ।
ਕੋਈ ਨਸ਼ਾ
ਤੇ ਤਿੰਨ ਇਹ ਜਿਹੜੇ AC ਰਿਪੇਅਰ ਦਾ ਕੰਮ ਤਿੰਨੋਂ ਹੀ ਕਰਦੇ ਆ ਕਿ
ਨਹੀਂ ਨਹੀਂ ਹਰ ਇਕੱਲਾ ਜਿਹੜਾ ਜਗਦੀਪ ਸਿੰਘ ਆ, ਉਹੀ ਏਸੀ ਰਿਪੇਅਰ ਦਾ ਕੰਮ ਕਰਦਾ ਉਸੇ। ਹਾਂ,
ਪੁੱਛਗਿੱਛ ਦੌਰਾਨ ਪਤਾ ਲੱਗਿਆ ਕਿਉਂ ਇਹਨਾਂ ਨੇ ਇਸ ਤਰ੍ਹਾਂ ਦੀ?
ਇਹ ਜਗਦੀਪ ਸਿੰਘ ਕਹਿੰਦਾ ਵੀ ਮੈਨੂੰ ਸ਼ੌਂਕ ਸੀਗਾ ਗੱਡੀ ਰੱਖਣ ਦਾ ਔਰ ਗੱਡੀ ਰੱਖਣੀ ਚਾਹੁੰਦਾ ਸੀਗਾ, ਕੋਈ ਲਗਜ਼ਰੀ ਗੱਡੀ ਮੇਰੇ ਕੋਲੇ ਹੋਵੇ, ਇਹ ਚੀਜ਼ ਹੈ ਸਾਹਮਣੇ।
ਅੱਛਾ, ਨਸ਼ੇ ਦਾ ਆਦੀ ਤਾਂ ਨਹੀਂ ਹੈਗੇ?
ਨਹੀਂ, ਨਸ਼ੇ ਦੇ ਕੋਈ ਆਦੀ ਨਹੀਂ, ਇਹ ਕਰਦੇ ਤਾਂ ਏਸੀ ਦਾ ਵਗੈਰਾ ਦਾ ਕੰਮ।
ਹਮ। ਅੱਛਾ, ਕਿੰਨੇ ਦਿਨ ਅਹ, ਜਦੋਂ ਗੱਡੀ ਚੋਰੀ ਹੋਈ ਸੀਗੀ, ਅਹ, ਸਵੇਰੇ ਜਾਂ ਸ਼ਾਮ ਨੂੰ, ਕਦੋਂ ਚੋਰੀ ਹੋਈ ਹੈ, ਕਿਹੜੀ ਤਰੀਕ ਨੂੰ ਚੋਰੀ ਹੋਈ ਹੈ, ਕਿੱਥੇ ਲੱਭੀ ਹੈ ਤੁਹਾਨੂੰ?
ਗੱਡੀ ਇਹ ਮਿਤੀ ਦੋ ਤੇ ਤਿੰਨ ਜੁਲਾਈ ਦੋ ਹਜ਼ਾਰ ਪੱਚੀ ਦੀ ਰਾਤ ਬਾਰਾਂ ਤੋਂ ਇੱਕ ਬਾਰਾਂ ਤੋਂ ਇੱਕ ਦੇ ਦਰਮਿਆਨ ਚੋਰੀ ਹੋਈ।
ਕਿੱਥੇ ਅਹ, ਗੱਡੀ?
ਇਹ ਗੱਡੀ ਘਰ ਦੇ ਬਾਹਰ ਖੜ੍ਹੀ ਸੀ, ਉਹਨੇ ਲੌਕ ਕਰਕੇ ਕਢਾਈ ਸੀਗੀ। ਇਹਨਾਂ ਨੇ ਸੈਕਿੰਡ ਚਾਬੀ ਜਿਹੜੀ ਚੋਰੀ ਕੀਤੀ ਸੀ, ਉਹਦੀ ਵਰਤੋਂ ਕਰਦੇ ਹੋਏ ਉਹਨੂੰ ਚੋ- ਗੱਡੀ ਨੂੰ ਚੋਰੀ ਕਰਕੇ ਲਏ।
ਇਹ ਹੋਰ ਤਾਂ ਨਹੀਂ ਇਹਨਾਂ ਨੇ ਕੋਈ ਚੋਰੀਆਂ ਵਗੈਰਾ ਕੀਤੀਆਂ?
ਨਹੀਂ, ਹੋਰ ਅਸੀਂ ਪੁੱਛਗਿੱਛ ਦੌਰਾਨ ਇਹਦੀ ਗੱਲ ਕੋਈ ਸਾਹਮਣੇ ਨਹੀਂ ਆਈ।
ਅੱਛਾ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਸ ਤਰ੍ਹਾਂ ਜਿਵੇਂ ਚਾਬੀ ਚੋਰੀ ਹੋ ਗਈ ਹੈ ਨਾ ਘਰੇ ਆਉਂਦੇ?
ਲੋਕਾਂ ਨੂੰ ਅਸੀਂ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਦੋਂ ਵੀ ਕੋਈ ਅਜਿਹਾ ਕੋਈ ਅਜਨਬੀ ਬੰਦਾ ਜਾਂ ਕੋਈ ਰਿਪੇਅਰ ਲਈ ਜਾਂ ਘਰ ਦੇ ਪਲੰਬਰ ਦੇ ਕੰਮ ਦੇ ਲਈ ਕੋਈ ਆਉਂਦਾ ਤੁਹਾਡੇ ਘਰ, ਉਸ ਸਮੇਂ ਕੋਈ ਆਪਣੀ ਕੀਮਤੀ ਚੀਜ਼ਾਂ ਜਾਂ ਇਹੋ ਜਿਹੀਆਂ ਚੀਜ਼ਾਂ, ਕੋਈ ਗੱਡੀ ਦੀਆਂ ਚਾਬੀ ਵਗੈਰਾ, ਇਹਨਾਂ ਚੀਜ਼ਾਂ ਦਾ ਜ਼ਰੂਰ ਖਿਆਲ ਰੱਖਿਆ ਜਾਵੇ ਕਿ ਉਹਨਾਂ ਦੀ ਨਕਲੋ ਹਰਕਤ ਉਹਨਾਂ ਦੇ ਕੋਲੇ ਵੀ ਖੜ੍ਹਿਆ ਜਾਵੇ, ਕਿ ਉਹਨਾਂ ਦੀ ਨਕਲੋ ਹਰਕਤ 'ਤੇ ਵੀ ਧਿਆਨ ਰੱਖਿਆ ਜਾਵੇ ਤਾਂ ਕਿ ਉਹਨਾਂ ਦੇ ਕੋਈ ਇਹੋ ਜਿਹੀ ਕੋਈ ਬੰਦੇ ਬਾਹਰੋਂ ਆਇਆ ਕੋਈ ਉਹਨਾਂ ਨੂੰ ਨੁਕਸਾਨ ਨਾ ਪਹੁੰਚਾ ਸਕੇ।